ਪ੍ਰਸ਼ਾਦਾ ਤਿਆਰ ਹੋ ਰਿਹਾ, ਡੈਡੀ ਛਕ ਰਿਹਾ, ਮੰਮੀ ਪ੍ਰਸ਼ਾਦਾ ਤਿਆਰ ਕਰ ਰਹੀ ਹੈ, ਸਾਨੂੰ ਤਾਂ ਛਕਾਤਾ, ਅਸੀਂ ਹੁਣ ਚੱਲੇ। ਕਿਸੇ ਵਿਚਾਰੇ ਦਾ ਐਕਸੀਡੈਂਟ ਹੋ ਗਿਆ, ਗੱਡੀ ਅਤੇ ਮੋਟਰਸਾਈਕਲ ਦਾ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਸੋ ਅੱਜ 3 ਅਗਸਤ ਹੈ, ਅੱਜ ਛੋਟਾ ਜਿਹਾ ਪ੍ਰੋਗਰਾਮ ਹੈ। ਸੋ ਅੱਜ ਅਸੀਂ ਪ੍ਰੋਗਰਾਮ ਤੇ ਜਾ ਰਹੇ ਹਾਂ। ਸੋ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਜੀ ਆਇਆਂ ਨੂੰ, ਤੇ ਚੈਨਲ ਤੇ ਨਵੇਂ ਤੇ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਸਮਰ ਤਿਆਰ ਆ ਬਈ, ਦਮਾਲਾ ਸਜਾ ਕੇ ਬਹੁਤ ਵਧੀਆ ਸਜਾਇਆ ਦਮਾਲਾ। ਇਧਰ ਨਾਨਕ ਵੀ ਤਿਆਰ ਹੈ। ਚਲੋ, ਪ੍ਰਸ਼ਾਦਾ ਤਿਆਰ ਹੋ ਰਿਹਾ, ਡੈਡੀ ਛਕ ਰਿਹਾ, ਮੰਮੀ ਪ੍ਰਸ਼ਾਦਾ ਤਿਆਰ ਕਰ ਰਹੀ ਹੈ, ਸਾਨੂੰ ਤਾਂ ਛਕਾਤਾ, ਅਸੀਂ ਹੁਣ ਚੱਲੇ। ਸੋ ਦੋਸਤੋ, ਮੰਮੀ ਦੇ ਹੱਥ ਦਾ ਪ੍ਰਸ਼ਾਦਾ ਇੱਕ ਇੱਕ ਛਕ ਲਿਆ ਸਾਰਿਆਂ ਨੇ। ਸੋ ਹੁਣ ਚੱਲਦੇ ਆਂ ਪ੍ਰੋਗਰਾਮ ਤੇ। ਸੋ ਗੁਰਮੁਖ ਪਿਆਰਿਓ, ਕਿੰਨੇ ਦਿਨ ਹੋ ਗਏ ਮੀਂਹ ਪਏ ਨੂੰ, ਪਰਸੋਂ ਦਾ ਪਿਆ ਸ਼ਾਇਦ ਆ। ਪਾਣੀ ਦੇਖੋ ਮੀਂਹ ਦਾ ਹੀ ਹੈ ਸਾਰਾ ਭਰਿਆ ਪਿਆ 24f। ਪਰਸੋਂ ਦਾ ਮੀਂਹ ਆਇਆ ਤੇ ਹਜੇ ਵੀ ਪਾਣੀ ਸੁੱਕਿਆ ਨਹੀਂ। ਮੀਂਹ ਆਇਆ ਹੀ ਬਹੁਤ ਸੀ, ਸਾਰੀ ਦਿਹਾੜੀ ਪੈਂਦਾ ਰਹਿਣਾ, ਸਾਰੀ ਰਾਤ ਪੈਂਦਾ ਰਿਹਾ। ਆਇਆ ਜੀ ਛੱਪੜ, ਸਾਡੇ ਪਿੰਡ ਦਾ ਛੱਪੜ ਆ ਗਿਆ। ਨਾਕਾ ਲੱਗਿਆ ਪਿਆ ਦੋਸਤੋ, ਨਾਕਾ ਲੱਗਿਆ, ਹਟ ਗਿਆ ਪਾਸੇ। ਸੋ ਦੋਸਤੋ, ਕਿਸੇ ਵਿਚਾਰੇ ਦਾ ਐਕਸੀਡੈਂਟ ਹੋ ਗਿਆ, ਗੱਡੀ ਅਤੇ ਮੋਟਰਸਾਈਕਲ ਦਾ। ਬਹੁਤ ਜ਼ੋਰ ਦੀ ਵੱਜਿਆ ਮੋਟਰਸਾਈਕਲ ਵਿੱਚ। ਜਿਹੜਾ ਮੋਟਰਸਾਈਕਲ ਹੈ ਬਹੁਤ ਜ਼ੋਰ ਦੀ ਵੱਜਿਆ ਵਿੱਚ, ਕਿਉਂਕਿ ਗੱਡੀ ਦੇ ਨੁਕਸਾਨ ਤੋਂ ਪਤਾ ਲੱਗਦਾ ਹੈ ਕਾਫੀ ਨੁਕਸਾਨ ਹੋਇਆ। ਚਲੋ ਮਹਾਰਾਜ ਕਿਰਪਾ ਕਰੇ। ਸੋ ਗੁਰਮੁਖ ਪਿਆਰਿਓ, ਦੀਵਾਨ ਦੀ ਸਮਾਪਤੀ ਹੋ ਗਈ ਪਿੰਡ ਧਨੂਰ। ਬਹੁਤ ਵਧੀਆ ਦੀਵਾਨ ਹੋਇਆ, ਸਾਰੀਆਂ ਸੰਗਤਾਂ ਨੇ ਬੈਠ ਕੇ ਆਨੰਦ ਮਾਣਿਆ। 5 ਸਾਲ ਹੋ ਗਏ ਸੀ ਦਰਬਾਰ ਸਾਹਿਬ ਬਣੇ ਨੂੰ, ਅੱਜ 5 ਸਾਲ ਪੂਰੇ ਹੋ ਗਏ ਸੀ, ਉਹਦੇ ਸੰਬੰਧ ਵਿੱਚ ਕਰਵਾਇਆ ਸੀ ਧਨੂਰ ਦੀ ਸੰਗਤ ਨੇ। ਸਮਾਪਤੀ ਹੋ ਗਈ, ਹੁਣ ਚੱਲਦੇ ਆ ਘਰ ਨੂੰ। ਸੋ ਦੋਸਤੋ, ਅੱਜ ਗਰਮੀ ਬਹੁਤ ਹੈ, ਧੁੱਪ ਵੀ ਬੜੇ ਕੜਾਕੇ ਵਾਲੀ ਹੈ, ਤੇ ਚੜ੍ਹ ਗਏ ਅਸੀਂ ਭਾਰਤਮਾਲਾ ਰੋਡ ਤੇ। ਸੋ ਦੋਸਤੋ, ਜਦੋਂ ਦੀ ਸਾਡੀ ਰੋਡ ਬਣੀ ਆ ਬਹੁਤ ਆਨੰਦ ਆਇਆ, ਸਫ਼ਰ ਜਿਹੜਾ ਕਰਨਾ ਬਹੁਤ ਸੌਖਾ ਹੋ ਗਿਆ, ਪਹਿਲਾਂ ਬਹੁਤ ਔਖਾ ਸੀ। ਸੋ ਹੁਣ ਖੁੱਲ੍ਹੀ ਰੋਡ ਭਾਰਤਮਾਲਾ ਬਣ ਗਈ ਹੈ, ਇਹਦੇ ਨਾਲ ਇਲਾਕੇ ਦੀ ਵੀ ਤਰੱਕੀ ਹੋ ਗਈ ਤੇ ਆਉਣਾ ਜਾਣਾ ਵੀ ਸੌਖਾ ਹੋ ਗਿਆ। ਵਾਹਿਗੁਰੂ ਕਿਰਪਾ ਕਰੇ, ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਬਾਕੀ ਆਪਦੀ ਸਾਵਧਾਨੀ ਨਾਲ ਚੱਲੋ, ਸੇਫਟੀ ਨਾਲ ਚੱਲੋ, ਇਸੇ ਵਿੱਚ ਹੀ ਫਾਇਦਾ ਬਈ। ਸੋ ਦੋਸਤੋ, ਹੁਣ ਸਿਲੰਡਰ ਖਤਮ ਹੋ ਗਿਆ, ਘਰੇ ਜਾਂਦੇ ਸਿਲੰਡਰ ਚੱਕ ਕੇ ਜਾਣਾ ਜਗਤੇ ਵਾਲੇ ਤੋਂ। ਸੋ ਦੋਸਤੋ, ਟੈਂਕੀ ਭਰਵਾ ਲਈ, ਸਿਲੰਡਰ ਲੈ ਲਿਆ। ਸਰਬੱਤ ਕੀ ਕਰਦੀ ਆ? ਸਰਬੱਤ ਫਿਲਮ ਵੇਖ ਰਹੀ ਹੈ। ਸਮਰ ਨੂੰ ਆਉਂਦੇ ਨੂੰ ਭੁੱਖ ਲੱਗ ਗਈ ਹੈ ਨਾ ਓਏ। ਸੋ ਦੋਸਤੋ, ਸਮਰ ਕਹਿੰਦਾ ਮੈਗੀ ਬਣਾ ਕੇ ਦਿਓ। ਸਰਬੱਤ ਕੀ ਖਾਣਾ ਹੈ?
ਮੈਗੀ।
ਮੈਗੀ ਖਾਣੀ ਹੈ? ਮੰਮਾ ਨੂੰ ਕਹਿ ਫਿਰ ਮੈਗੀ ਬਣਾਊਗੀ।
ਮੰਮਾ, ਮੈਗੀ ਬਣਾ ਦੇ।
ਇੱਕ ਘੰਟਾ ਰੈਸਟ ਕਰ ਲੈਣ ਦੋ, ਫਿਰ ਬਣਾਉਂਗੀ।
ਹਨੇਰਾ ਕਰਕੇ ਫਿਲਮ ਵੇਖਦੇ ਡਰਦੇ ਵੀ ਨਾਲ ਹਨਾ?
ਮੈਂ ਨਹੀਂ ਡਰਦਾ, ਮੈਂ ਨਹੀਂ ਡਰਦਾ।
ਨਹੀਂ ਡਰਦਾ ਤੂੰ? ਚੱਲ ਸਮਰ, ਆਪਣੇ ਬਾਹਰ ਚੱਲੋ ਯਾਰ ਸਾਰੇ, ਇਹਨੂੰ ਇਕੱਲੇ ਨੂੰ ਬਾਹਰ ਇੱਥੇ। ਠੀਕ ਹੈ, ਠੀਕ ਹੈ, ਓਕੇ, ਜਾਣੇ ਫਿਰ ਅਸੀਂ ਬਾਹਰ ਹੈ। ਜਾਈਏ ਸੀਮਾ?
ਆਇਆ।
ਚਲੋ ਬਾਹਰ ਚਲੋ ਇੱਕ ਵਾਰੀ ਜਾਈਏ। ਡਰ ਜਾਏਗਾ ਤੂੰ?
ਨਹੀਂ ਡਰਦਾ। ਤੇ ਉਹ ਲਾ ਕੇ ਦੋ ਇਹਨੂੰ।
ਦੋਸਤੋ, ਭੂਤਾਂ ਵਾਲੀ ਫਿਲਮ ਲਾਈ ਵੀ ਹੈ। ਕੀ ਨਾਮ ਹੈ ਫਿਲਮ ਦਾ?
1920 ਲੰਡਨ। 1920 ਲੰਡਨ।
ਹਾਂ, ਤੇ ਡਰੀ ਵੀ ਜਾਂਦੇ ਤੁਸੀਂ ਹੈਂ?
ਡਰਦੇ ਕਿਉਂ ਹੈ? ਉਹ ਤੁਸੀਂ ਬਾਹਰ ਜਾਓ, ਮੈਂ ਨਹੀਂ ਡਰਦਾ।
ਨਾਲ ਡਰੀ ਜਾਂਦੇ ਆ।
इस आत्मा ने तुम्हारे पति के शरीर पर पूरी तरह से कब्जा कर लिया,
ਸਰਬੱਤ ਦੇ ਦੇ।
जो ईसा की उम्र भी चुरा ली।
ਆ ਸਾਨੂੰ ਮਾਰਦਾ ਹੈਗਾ ਜਦੋਂ ਸੋਨੇ, ਪੂਰਾ ਸਾਡਾ ਪਿਓ ਹੀ ਬਣ ਜਾਂਦਾ ਹੈ।
ਕੌਣ ਬਣਦਾ?
ਸਮਰ।
ਕਿਉਂ ਮਾਰਦਾ ਸਮਰ?
ਜਦੋਂ ਹੀ ਤੁਸੀਂ ਸੌਂਦੇ ਹੋ ਨਾ।
ਜਦੋਂ ਤੁਸੀਂ ਸੌਂਦੇ ਹੋ, ਅਸੀਂ ਥੋੜਾ ਜਿਹਾ ਬਸ ਸ਼ੋਰ ਕਰ ਦਈਏ, ਉਦੋਂ ਕਹਿੰਦਾ ਕਿ ਮੂੰਹ ਤੇ ਮਾਰੂੰਗਾ ਮੈਂ ਤੁਹਾਡੇ।
ਹੁਣ ਮੈਂ ਸੁੱਤਾ ਸੀ ਤੇ ਮਾਰਦਾ ਸੀ ਤੁਹਾਨੂੰ?
ਹਾਂ।
ਹਾਂ।
ਸਮਰ,
ਤਾਇਆ ਜੀ, ਤਾਇਆ ਜੀ, ਤਾਇਆ ਜੀ, ਹੁਣ ਝੂਠ ਬੋਲੋ ਆਪਣੇ ਤੋਂ ਝੂਠ ਬੋਲੋ।
ਕਿਉਂ ਮਾਰਦਾ ਵੀ ਇਹਨਾਂ ਨੂੰ?
ਚੁੱਪ ਕਰ। ਤੁਸੀਂ ਕਿਹਾ ਸੀ ਨਾ 3 ਵਜੇ ਤੁਸੀਂ ਉੱਠ ਕੇ ਕਿਹਾ ਸੀ ਇਹਨਾਂ ਨੂੰ ਚੁੱਪ ਕਰ ਦਿਓ, ਤੇ ਚੁੱਪ ਹੀ ਨਹੀਂ ਕਰਦੇ।
ਹਾਂ,
ਬਾਅਦ 'ਚ ਮੈਂ ਕਹਿੰਦਾ ਚੁੱਪ ਕਰ ਦਿਓ, ਬਾਅਦ 'ਚ ਤੋਂ ਅੱਗੇ ਬੋਲਦੇ ਆ।
ਤੁਸੀਂ ਅੱਗੇ ਬੋਲਦੇ ਵੀ ਵੱਡੇ ਦੇ।
ਪਾਪਾ ਜੀ, ਇਹ ਉੱਤਾ ਮਾਰਦਾ ਹੈ। ਦੇਖਿਓ ਇਹਨੇ।
ਮੈਂ ਤਾਂ
ਇਹ ਮੈਨੂੰ ਇਹ ਕਹਿੰਦੇ ਨਾ ਮੈਂ ਅਸੀਂ ਕਿਉਂ ਕਰੀਏ, ਬਾਅਦ 'ਚ ਜਦੋਂ ਮੈਂ ਕੁਛ ਕਹਿਣਾ ਤੇ ਬਸ ਉਵੇਂ ਹੀ ਚੀਕਣ ਲੱਗ ਜਾਂਦੇ।
ਇਹ
ਤੁਸੀਂ ਆਖੇ ਲੱਗਿਆ ਕਰੋ ਆਪ ਤੋਂ ਵੱਡੇ ਦੇ। ਤੂੰ ਮਾਰਿਆ ਨਾ ਕਰ, ਠੀਕ ਹੈ?
ਪਾਪਾ ਜੀ, ਸਟਿੱਕ ਚੱਕ ਲਈ ਤੁਹਾਡੀ ਇਹਨੇ।
ਚਲੋ ਮੈਗੀ ਖਾ ਲਓ।
ਸਟਿੱਕ ਚੱਕ ਲਈ ਤੇ ਕਹਿੰਦਾ ਮੈਂ ਖਾਊਂਗਾ।
ਤੂੰ ਖਾਣੀ ਮੈਗੀ? ਮੈਗੀ ਖਾ ਲਓ।
ਓਏ ਮੇਰੀ ਕੋਰੀ ਐਵੇਂ ਕਰ।
ਸੋ ਦੋਸਤੋ, ਮੈਗੀ ਬਣੀ ਹੈ, ਆਜੋ ਮੈਗੀ ਖਾ ਲਓ। ਸੋ ਦੋਸਤੋ, ਆ ਕੇ ਸੌਂ ਗਏ ਸੀ, ਘੰਟਾ ਰੈਸਟ ਕਰ ਲਈ।
ਯਾਦਾ
ਉਸ ਤੋਂ ਬਾਅਦ ਹੁਣ ਚਾਹ ਤਿਆਰ ਹੈ, ਨਾਲ ਮੈਗੀ। ਬੱਚੇ ਖਾ ਰਹੇ ਆ, ਖਾਓ ਬਈ। ਓਏ
ਮਸਤ ਹੈ ਰੇ।
इनसे पूछो यहाँ ऐसी कोई जगह है जहां ईश्वर की स्थापना की गई हो मगर अब पूजा ना की जाती हो।
ਅੰਨੀ ਕੁ ਪਾਈ ਇਹਨੇ।
ਥੋੜੀ ਖਾਂਦਾ ਉਹ, ਕਹਿੰਦਾ ਮੈਂ
ਮੇਰੇ ਪਾਸ ਦੀ
ਖਾਂਦਾ ਨਹੀਂ।
अमावस की रात पहाड़ों के साथ।
ਸੀ ਨਹੀਂ ਲਿਖਵਾਉਂਦਾ।
ਇਹਦੇ ਸੀ ਲਿਖੋ ਹੱਥ ਤੇ, ਰਾਤ ਨੂੰ ਚਾਰਲੀ ਆਊਗਾ।
ਨਹੀਂ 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 ਸਵਾਤ ਨਹੀਂ ਸਵਾਤ ਲਿਖਣ ਦੀ ਹਿੰਮਤ ਵੀ ਕੀਤੀ
ਲਿਖਾ ਤਾਂ ਸਹੀ, ਲਿਆ ਉਰੇ ਤੇ ਪੈਨਸਲ ਲੈ ਸਮਰ, ਸਰਬਤ ਪੈਨਸਲ ਨਾਲ ਲਿਖ।
G C F G C F।
ਤਾਂ
ਰਾਤ ਨੂੰ ਚਾਰਲੀ ਆਊਗਾ ਇਹਦੇ ਕੋਲੇ ਫਿਰ।
ਨਹੀਂ, ਮੇਰੇ ਕੋਲ ਆਉਂਦਾ ਹੀ ਨਹੀਂ।
ਲੈ ਵਾਹਿਗੁਰੂ
ਮੇਰੇ ਕੋਲ ਵਾਹਿਗੁਰੂ ਲਿਖ ਦੇਣਾ ਲੈ। ਵਾਹਿ ਨਹੀਂ ਯਾਰ, ਲੈ ਮੈਂ ਆਪਦੇ ਲਿਖ ਦੇਣਾ।
ਓਕੇ।
ਆਜੋ ਆਜੋ, ਚਾਰਲੀ ਚਾਰਲੀ ਖੇਡੋ,
ਦਰਿਆ ਤੇ ਡਰਪੋਕ ਹੈ।
ਤੂੰ ਚੱਲ।
ਚਾਰਲੀ ਚਾਰਲੀ ਖੇਡੋ।
ਇਹਦਾ ਤਾਂ ਕੀ?
ਮੈਂ ਨਹੀਂ
ਚਾਰਲੀ ਚਾਰਲੀ, ਕਿਆ ਤੁਮ ਯਹਾਂ ਪਰ ਹੋ?
ਨਹੀਂ।
ਹੋ ਜਾਂ ਨਾ ਹੋ।
ਲੋ ਵੀ, ਸਮਰ ਤੇ ਸਰਬੱਤ ਖੇਡ ਲੱਗਿਆ ਚਾਰਲੀ ਚਾਰਲੀ,
ਜੋ
ਆਇਆ ਆਇਆ।
ਜੋਤ ਵੀ ਨਾਲ।
ਸਿਸਟਮ ਫਾੜ ਦੇਂਗੇ।
ਚੱਲ ਚੱਲ, ਸਿਸਟਮ ਬਾਅਦ ਚ ਫਾੜੀ, ਸਿਸਟਮ ਬਾਅਦ ਚ ਫਾੜੀ।
ਰੁਕੋ, ਬੈਠੇ ਨਹੀਂ।
ਹੁਣੇ ਚਾਰਲੀ ਆ ਗਿਆ ਨਾ ਤੇ ਦੇਖੀ।
ਔਰ ਨਹੀਂ, ਮੈਂ ਤਾਂ ਹੁਣੇ ਫਾੜ ਲੈਂਦਾ।
ਲਓ ਜੀ, ਹੁਣ ਸਰਬੱਤ, ਸਮਰ ਤੇ ਜੋਤ ਚਾਰਲੀ ਚਾਰਲੀ ਗੇਮ ਖੇਡਣ ਲੱਗਿਆ। ਚਾਰਲੀ ਇੱਥੇ ਆ ਕਿ ਨਹੀਂ, ਹੁਣ ਪਤਾ ਕਰਨਗੇ। ਲੈ ਵੀ ਪੁੱਛੋ ਚਾਰਲੀ ਨੂੰ।
चार्ली चार्ली, क्या तुम हम सबका खून पीना चाहती हो?
ਉਹ ਯੈਸ ਤੇ ਆ ਗਿਆ।
चार्ली चार्ली, क्या तुम हम सबका खून पीना चाहती हो?
ਨਹੀਂ ਪੀਣਾ ਚਾਹੁੰਦੀ।
ਮੈਂ ਪੁੱਛਦਾ ਹਾਂ, ਹਟ ਜਾ। चार्ली चार्ली, क्या तुम जोत को खाना चाहती हो?
चार्ली।
ਯੈਸ ਹੋ ਗਿਆ, ਯੈਸ।
ये हो गया।
ਸੋ ਦੋਸਤੋ, ਸ਼ਾਮਾਂ ਦਾ ਟਾਈਮ ਆ, ਟਾਈਮ ਹੋ ਗਿਆ 5 ਵੱਜ ਗਏ ਆ। ਹੁਣ
ਯੋ ਬਸ ਗਾਇਸ,
ਬੱਚਿਆਂ ਨਾਲ ਖੇਡਦੇ, ਟੋਫੀਆਂ ਖਿਲਾਰਤੀਆਂ ਸਾਰੀਆਂ।
चल। ओए, ये क्या थी?
ਮੈਂ ਤਾਂ ਇੱਕ ਖਾਣਾ,
जोत भी पवा दे।
ਮੈਂ ਪਵਾਉਂਗਾ, ਪਹਿਲਾਂ ਖਾ ਲੈਂਦਾ ਹਾਂ।
ਵਿਨਰ ਹੋ ਗਈ ਸਰਬੱਤ ਨੂੰ ਮਿਲੀ ਆ ਵਾਚ। ਸੋ ਦੋਸਤੋ, ਟਾਈਮ ਹੋ ਗਿਆ ਸ਼ਾਮ ਦਾ ਤੇ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਕਿਵੇਂ ਲੱਗਿਆ ਅੱਜ ਦਾ ਵਲੌਗ ਤੁਹਾਨੂੰ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਹਾਂ ਕੱਲ ਫਿਰ ਨਵੇਂ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਅੱਜ ਆਪਾਂ ਦੀਵਾਨ ਕਰਕੇ ਆਏ ਤਨੂਰ ਤੇ ਥੋੜਾ ਜਿਹਾ ਬੱਚਿਆਂ ਨੇ ਮਸਤੀ ਕੀਤੀ। ਸੋ ਕਮੈਂਟ ਕਰਕੇ ਤੇ ਲਾਈਕ ਕਰਕੇ ਜਰੂਰ ਦੱਸਿਓ ਕਿਵੇਂ ਲੱਗਿਆ ਅੱਜ ਦਾ ਵਲੌਗ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।